ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ, ਸ਼੍ਰੋਮਣੀ ਅਕਾਲੀ ਦਲ ਨੇ ਪ੍ਰਧਾਨ ਬਣਾਇਆ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪ੍ਰਧਾਨ ਬਣਾਇਆ, ਬਕਾਇਦਾ ਸੰਵਿਧਾਨਿਕ ਤਰੀਕੇ ਨਾਲ ਪ੍ਰਧਾਨ ਬਣਾਇਆ। ਡੈਲੀਗੇਟ ਚੁਣੇ ਗਏ, ਭਰਤੀ ਹੋਈ। ਉਸ ਤੋਂ ਬਾਅਦ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪੂਰਾ ਮਤਾ ਪਾ ਕੇ ਤੇ ਓਪਨਲੀ ਕਿਹਾ ਗਿਆ ਕਿ ਜੇ ਕੋਈ ਹੋਰ ਪ੍ਰਧਾਨਗੀ ਦਾ ਕੈਂਡੀਡੇਟ ਹੈ ਤਾਂ ਉਹ ਪ੍ਰਧਾਨਗੀ ਦੀ ਜਿਹੜੀ ਹੈ ਉਹ ਨੋਮੀਨੇਸ਼ਨ ਫਾਈਲ ਕਰ ਸਕਦਾ ਤੇ ਪ੍ਰਧਾਨ ਦੇ ਵਾਸਤੇ ਆਪਣੀ ਕੰਟੈਸਟ ਕਰ ਸਕਦਾ ਹੈ। ਪਰ ਚਲੋ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦੁਬਾਰਾ ਪ੍ਰਧਾਨ ਚੁਣਿਆ। ਪਰ ਇਹ ਪ੍ਰਧਾਨਗੀ ਦੇ ਵਿੱਚ ਤਕਲੀਫ ਜਿਹੜੀ ਹੈ ਉਹ ਪਾਰਟੀ ਦੇ ਵਿੱਚੋਂ ਜਿਹੜੇ ਰਿਬਲ ਸੀ, ਜਿਹੜੇ ਅੱਜ ਕੱਲ੍ਹ ਰੌਲਾ ਬਹੁਤ ਕੁਝ ਪਾਉਂਦੇ ਫਿਰਦੇ ਨੇ, ਇਹਨਾਂ ਨੂੰ ਤਾਂ ਚਲੋ ਹੋਣੀ ਹੋਣੀ ਸੀ, ਪਰ ਨਾਲ ਨਾਲ ਆਮ ਆਦਮੀ ਪਾਰਟੀ ਨੂੰ, ਕਾਂਗਰਸ ਨੂੰ, ਕੁਝ ਬੀਜੇਪੀ ਦੇ ਬੰਦਿਆਂ ਨੂੰ ਬਹੁਤ ਨੂੰ ਜ਼ਿਆਦਾ ਤਕਲੀਫ ਹੋਈ। ਤੁਸੀਂ ਦੇਖੋ, ਟੀਵੀ ਡਿਬੇਟਸ ਦੇ ਵਿੱਚ ਜਾਂ ਤੁਸੀਂ ਕਿਸੇ ਵੀ ਮੁੱਦੇ ਤੇ ਆਮ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਜੇ ਵਿਰੋਧਤਾ ਕਰਨ ਵਾਲੇ ਸੀ ਤਾਂ ਉਹ ਆਪੋਜੀਸ਼ਨ ਪਾਰਟੀਆਂ ਵਾਲੇ ਬੰਦੇ ਸੀ। ਉਹ ਭਾਈ, ਤੁਹਾਡੇ ਵੀ ਪ੍ਰਧਾਨ ਚੁਣੇ ਗਏ ਨੇ, ਤੁਹਾਡਾ ਕੇਜਰੀਵਾਲ ਪਤਾ ਨਹੀਂ ਕਿੰਨੇ ਵਾਰੀ ਆਪ ਹੀ ਪ੍ਰਧਾਨ ਬਣ ਕੇ ਆਪ ਹੀ ਸਭ ਕੁਝ ਕਰਦਾ ਰਿਹਾ ਹੈ। ਆ ਵੜਿੰਗ ਸਾਹਿਬ, ਦੂਜੇ ਤੀਜੇ, ਅਸੀਂ ਤਾਂ ਕਦੇ ਕਿਸੇ ਤੇ ਕਮੈਂਟ ਕੀਤਾ ਨਹੀਂ। ਤੁਹਾਡੀ ਆਪਦਾ ਅੰਦਰੂਨੀ ਮਾਮਲਾ ਹੈ, ਪਾਰਟੀਆਂ ਦੇ ਮਾਮਲੇ ਹੁੰਦੇ ਨੇ, ਉਹਦੇ 'ਚ ਦਖਲਅੰਦਾਜ਼ੀ ਦੀ ਲੋੜ ਨਹੀਂ ਹੁੰਦੀ। ਪਰ ਇਸ ਵਿਚਾਲੇ ਇੱਕ ਸ਼ਖਸ ਜਿਹੜਾ ਬੜਾ ਅੱਜ ਕੱਲ ਜਿਹੜੇ ਨੇ, ਇੱਕ ਤਾਂ ਜਿਵੇਂ ਆ ਪੰਜ ਮੈਂਬਰੀ ਕਮੇਟੀ ਬਣਾ ਲਈ, ਜਿਹੜੀ ਕਿ ਹੋਂਦ 'ਚ ਹੀ ਹੈ ਨਹੀਂ ਸੀ, ਜਦ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੱਤ ਮੈਂਬਰੀ ਕਮੇਟੀ ਦੀ ਗੱਲ ਹੋਈ ਸੀ ਤਾਂ ਪੰਜ ਤੱਕ ਤੇ ਚਲੋ ਐਗਜ਼ਿਸਟ ਹੀ ਨਹੀਂ ਕਰਦੀ। ਉਹਦੇ ਵਿੱਚ ਉਹ ਪੰਜ ਮੈਂਬਰੀ ਕਮੇਟੀ ਅੱਗੇ ਜਿਹੜੀ ਹੈ, ਉਹ ਕਹਿੰਦੇ ਵੀ ਸਾਡੇ ਨਾਲ ਤਾਂ ਪੂਰਾ ਪੰਥ ਹੀ ਖੜ ਗਿਆ ਜੀ, ਸਾਡੇ ਨਾਲ ਤਾਂ ਪੂਰੀ ਜਿਹੜੀ ਹੈ ਪੰਜਾਬ ਦੀ ਸਾਰੀ ਜਿਹੜੀ ਹੈ ਆਵਾਮ ਸਾਡੇ ਨਾਲ ਖੜ ਗਿਆ। ਜੇ ਭਾਈ ਤੁਹਾਡੇ ਨਾਲ ਆਵਾਮ ਖੜ ਗਿਆ, ਸਾਰੇ ਤੁਹਾਡੇ ਨਾਲ ਖੜ ਗਏ, ਫਿਰ ਤੁਸੀਂ ਸਾਡੇ ਅਕਾਲੀ ਦਲ ਦੇ ਲੀਡਰਾਂ ਦੇ ਘਰਾਂ 'ਚ ਜਾ ਜਾ ਘੰਟਾ ਘੰਟਾ ਬਹਿ ਕੇ ਉਹਨਾਂ ਦੇ ਹਾੜੇ ਕਿਉਂ ਕੱਢਦੇ ਹੋ ਕਿ ਭਾਈ ਸਾਡੀਆਂ ਕਾਪੀਆਂ ਲੈ ਲਓ? ਕਦੇ ਤੁਸੀਂ ਸੰਗਰੂਰ ਸਾਡੀ ਬੀਬੀ ਦੇ ਘਰੇ ਜਾਂਦੇ ਹੋ, ਕਦੇ ਸਾਡੇ ਸਰਕਲ ਪ੍ਰਧਾਨਾਂ ਦੇ ਜਾਂਦੇ ਹੋ, ਕਦੇ ਕਿਸੇ ਦੇ ਘਰੇ ਜਾਂਦੇ ਹੋ, ਉਹਨਾਂ ਨੂੰ ਫੋਨ ਕਰਦੇ ਹੋ ਕਿ ਭਾਈ ਸਾਡੀ ਭਰਤੀ ਕਰੋ, ਤੁਸੀਂ ਸਾਡੇ ਨਾਲ ਜੁੜੋ। ਜੇ ਤੁਹਾਨੂੰ ਇੰਨੇ ਤੁਸੀਂ ਪੰਥ ਪ੍ਰਵਾਨਿਤ ਹੋ, ਇੰਨੇ ਤੁਹਾਨੂੰ ਲੋਕ ਪ੍ਰਵਾਨ ਕਰਦੇ ਨੇ, ਤੇ ਫਿਰ ਤੁਹਾਨੂੰ ਆ ਜਿਹੜੇ ਸੁਧਾਰ ਲਹਿਰ ਵਾਲੇ ਨੇ, ਇਹਨਾਂ ਦੇ ਨਾਲ ਮਿਲ ਕੇ ਇਕੱਠ ਕਰਨ ਦੀ ਕੀ ਲੋੜ ਪੈ ਗਈ ਸੀ? ਤੁਸੀਂ ਤਾਂ ਕੈਂਪ ਲਾਉਣਾ ਸੀ ਆਪਣਾ, ਪੰਜੇ ਬੰਦੇ ਬੈਠਦੇ, ਕਿਤੇ ਵੀ ਬੈਠਦੇ, ਤੇ ਤੁਹਾਡੇ ਕੋਲ ਤਾਂ ਲੋਕ ਆਪ ਆ ਕੇ ਭਰਤੀ ਕਰਾਉਂਦੇ। ਤੁਹਾਨੂੰ ਇੰਨੇ ਸੋਸ਼ਲ ਮੀਡੀਆ ਤੇ, WhatsApp ਗਰੁੱਪਾਂ ਦੇ ਵਿੱਚ, ਮੀਡੀਆ 'ਚ ਜਾ ਜਾ ਤੇ ਇਹਨਾਂ ਜਿੰਨੇ ਬੰਦਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲੱਗੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ, ਉਹਨਾਂ ਸਾਰਿਆਂ ਨੂੰ ਤੁਸੀਂ ਨਾਲ ਲੈ ਕੇ ਜਿਹੜਾ ਇਹ ਭਰਤੀ ਸ਼ੁਰੂ ਕਰਾਈ ਹੋਈ ਹੈ, ਤੇ ਫਿਰ ਤੁਹਾਡੀ ਕੀ ਐਡੀ ਜ਼ਰੂਰਤ ਸੀ ਤੁਹਾਨੂੰ ਉਹਨਾਂ ਨੂੰ ਕਰਨ ਦੀ? ਤੁਸੀਂ ਤਾਂ ਬੜੇ ਪ੍ਰਵਾਨਿਤ ਚਿਹਰੇ ਸੀ ਨਾ, ਜਿਹੜੇ ਬੰਦੇ ਜਿਹੜੇ ਭਰਤੀ ਕਰ ਰਹੇ ਹੋ, ਪੰਜੇ ਬੰਦੇ ਬੜੇ ਪ੍ਰਵਾਨਿਤ ਚਿਹਰੇ ਹੋ, ਤੁਸੀਂ ਭਰਤੀ ਕਰਾਉਂਦੇ, ਤੁਸੀਂ ਸੰਗਤ 'ਚ ਲੋੜ ਹੀ ਨਹੀਂ ਸੀ ਤੁਹਾਨੂੰ ਇਹਨਾਂ ਦੀ। ਤੇ ਅਗਲੀ ਗੱਲ, ਮੈਨੂੰ ਬੜੀ ਦੁੱਖ ਨਾਲ ਕਹਿਣਾ ਪੈਂਦਾ ਕਿ ਇੱਕ ਸ਼ਖਸ ਸਾਡੇ ਜ਼ਿਲ੍ਹੇ ਦਾ ਸਰਦਾਰ ਪਰਮਿੰਦਰ ਸਿੰਘ ਢੀਂਡਸਾ, ਤੁਸੀਂ ਯਾਰ ਹੁਣ ਇਸ ਲੈਵਲ ਤੇ ਆ ਗਏ ਕਿ ਤੁਸੀਂ ਪਰਿਵਾਰਾਂ ਦੇ ਬੱਚਿਆਂ ਤੱਕ ਨੂੰ ਨਹੀਂ ਛੱਡਦੇ। ਰਾਜਨੀਤੀ 'ਚ ਮਿਆਰ ਇੰਨਾ ਗਿਰ ਗਿਆ ਕਿ ਤੁਸੀਂ ਇੱਕ ਬੱਚਿਆਂ ਦੀ, ਉਹਨਾਂ ਦੀ ਲਾਈਫ ਦੀ ਸਿਕਿਉਰਿਟੀ ਹੈ ਜਾਂ ਲਾਈਫ ਹੈ ਉਹਨਾਂ ਦੀ, ਕੋਈ ਜ਼ਿੰਦਗੀ ਹੈ, ਉਹਦੇ ਬਾਰੇ ਵੀ ਤੁਸੀਂ ਹੁਣ ਅੱਗੇ ਜਿਹੜਾ ਉਹਦੇ ਤੇ ਤੰਜ ਕੱਸਣ ਲੱਗ ਗਏ। ਚਲੋ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲਦੇ ਹੋ, ਕੋਈ ਗੱਲ ਨਹੀਂ, ਇੱਕ ਪਾਰਟੀ ਪੋਲੀਟੀਕਲ ਪਲੇਟਫਾਰਮ ਤੇ ਤੁਸੀਂ ਬੋਲਦੇ ਹੋ, ਪਰ ਪਿਛਲੇ ਦਿਨੀਂ ਤੁਹਾਡਾ ਇੱਕ ਬਿਆਨ ਆਇਆ ਕਿ ਉਹਨਾਂ ਦੇ ਬੱਚਿਆਂ ਨੂੰ ਸਿਕਿਉਰਿਟੀ ਕਿਉਂ ਮਿਲੀ। ਅੱਜ ਭਾਈ ਹਾਲਾਤ ਸਭ ਨੂੰ ਪਤਾ ਹੈ ਪੰਜਾਬ ਦੇ ਕੀ ਨੇ। ਅੱਜ ਤਾਂ ਪੰਜਾਬ ਦਾ ਹਰ ਬੰਦਾ ਜਿਹੜਾ ਪ੍ਰੋਗਰੈਸਿਵ ਹੈ, ਜਿਹੜਾ ਬੰਦਾ ਕੰਮ ਕਰ ਰਿਹਾ, ਉਹਨੂੰ ਸਿਕਿਉਰਿਟੀ ਦੀ ਲੋੜ ਹੈ, ਕਿਉਂਕਿ ਕਿਸੇ ਨੂੰ ਨਹੀਂ ਪਤਾ ਕਦੋਂ ਕਿਹਨੂੰ ਕਿੱਥੇ ਮਾਰ ਦੇਣਾ। ਇਹ ਹਾਲਾਤ ਪੰਜਾਬ ਦੇ ਅੱਜ ਬਣਾ ਰੱਖੇ ਨੇ ਆਮ ਆਦਮੀ ਪਾਰਟੀ ਨੇ। ਪਰ ਤੁਸੀਂ ਯਾਰ ਛੱਜ ਤਾਂ ਬੋਲੇ, ਛੱਲ ਨਹੀਂ ਬੋਲੇ। ਤੁਸੀਂ ਉਹ ਲੋਕ ਹੋ, ਜਦੋਂ ਸੱਤਾ ਦੇ ਵਿੱਚ ਸੀ ਤਾਂ ਤੁਹਾਡੇ ਤਾਂ ਕੁੱਤਿਆਂ ਤੱਕ ਨੂੰ ਸਿਕਿਉਰਿਟੀ ਮਿਲੀ ਹੋਈ ਸੀ, ਉਹਨਾਂ ਨੂੰ ਵੀ ਗਨਮੈਨ ਲੈ ਕੇ ਜਾਂਦੇ ਹੁੰਦੇ ਸੀ। ਤੇ ਤੁਸੀਂ ਅੱਜ ਜਿਹੜਾ ਕਿਸੇ ਦਾ ਬੱਚਾ, ਉਹ ਦੁਬਈ ਦੇ ਕਾਰੋਬਾਰੀ ਚੰਗੇ ਬੰਦੇ ਨੇ, ਉਹ ਇੱਥੇ ਵਿਆਹ ਹੋਇਆ, ਸੁਖਬੀਰ ਸਿੰਘ ਬਾਦਲ ਪਰਿਵਾਰ, ਵੱਡਾ ਬਾਦਲ ਪਰਿਵਾਰ, ਉਹਨਾਂ ਦੇ ਅੱਗੇ ਰਿਸ਼ਤੇਦਾਰ, ਚਲੋ ਧੀ ਰਾਣੀ ਹੈ, ਤੇ ਤੁਸੀਂ ਉਹਨਾਂ ਤੇ ਤੰਜ ਕੱਸਣ ਲੱਗੇ ਕਿ ਸਿਕਿਉਰਿਟੀ ਕਿਵੇਂ ਮਿਲੀ ਹੈ। ਫਿਰ ਇੱਕ ਬੜੀ ਚਰਚਾ ਚਲਾਈ ਪਿਛਲੇ ਦਿਨਾਂ 'ਚ ਕਿ ਜੀ ਇੱਧਰ ਤਾਂ ਲੱਤ ਮਾਰਤੀ ਸਿਕਿਉਰਿਟੀ ਨੂੰ ਜੀ ਪਰਮਿੰਦਰ ਸਿੰਘ ਢੀਂਡਸਾ ਨੇ। ਭਾਈ ਇੱਕ ਚਿੱਠੀ ਦਿਖਾ ਦਿਓ ਜਿਹੜੇ ਰੌਲਾ ਪਾਉਂਦੇ ਹੋ ਕਿ ਕਿਹੜੀ ਚਿੱਠੀ ਲਿਖ ਕੇ ਤੁਸੀਂ ਸੈਂਟਰ ਨੂੰ ਇਹ ਕਹਿ ਕੇ ਸਾਨੂੰ ਸਿਕਿਉਰਿਟੀ ਨਹੀਂ ਚਾਹੀਦੀ। ਐਕਚੁਅਲੀ ਤੁਹਾਨੂੰ ਸਿਕਿਉਰਿਟੀ ਦਿੱਤੀ ਹੋਈ ਨਹੀਂ ਕਿਸੇ ਨੇ, ਕਿਉਂਕਿ ਤੁਸੀਂ ਇਸ ਕਾਬਿਲ ਹੀ ਨਹੀਂ ਸੀ ਸਿਕਿਉਰਿਟੀ ਦੇ। ਸੋ ਇਸ ਕਰਕੇ ਨਹੀਂ ਤੁਹਾਨੂੰ ਇਸ ਗੱਲ ਤੇ ਐਵੇਂ ਬਿਨਾਂ ਗੱਲ ਤੋਂ ਤੁਸੀਂ ਯਾਰ ਇਸ ਲੈਵਲ ਤੇ ਅੱਜ ਬੋਲੀ ਜਾਂਦੇ ਹੋ ਕਿ ਤੁਸੀਂ ਉਹਨਾਂ ਬੱਚਿਆਂ ਤੱਕ ਨੂੰ ਨਹੀਂ ਹੱਥ ਛੱਡਦੇ। ਯਾਰ ਤੁਸੀਂ ਲੜਾਈ ਲੜੋ, ਮਰਦਾਂ ਵਾਲੀ ਡਟ ਕੇ ਲੜੋ, ਬੋਲੋ ਕਿਸੇ ਗੱਲ ਤੇ, ਕਿਸੇ ਮੁੱਦਿਆਂ ਤੇ ਬੋਲੋ। ਫਿਰ ਦੂਜੇ ਪਾਸੇ ਸਾਡਾ ਇੱਕ ਭਰਾ ਹੈ, ਉਹ ਮਿੰਤੀਆਂ ਗਿਣਤੀਆਂ ਹੀ ਕਰੀ ਜਾਂਦਾ, ਇੰਨੇ ਬਾਈ ਇੰਨੇ ਦਾ, 240 ਬਾਈ 200 ਦਾ ਪੰਡਾਲ ਹੈ ਜੀ। ਚਲੋ ਤੁਹਾਡੇ ਮੁਤਾਬਕ ਹੀ ਮੰਨ ਲੈਂਦੇ ਆ ਕਿ 240 ਬਾਈ 200 ਦਾ ਪੰਡਾਲ ਹੈ ਤਾਂ 48,000 ਸਕੁਅਰ ਫੁੱਟ ਹੋ ਗਿਆ। ਇੱਕ 4 ਸਕੁਅਰ ਫੁੱਟ ਵੀ ਜੇ ਇੱਕ ਬੰਦੇ ਨੂੰ ਬੈਠਣ ਨੂੰ ਲਾਵੋ ਤੁਸੀਂ, ਤਾਂ ਤੁਸੀਂ ਇਹ ਮੰਨੋ ਕਿ 12,000 ਬੰਦਾ ਤਾਂ ਬਹਿੰਦਾ ਹੀ ਹੈ ਨਾ ਉੱਥੇ ਪੰਡਾਲ 'ਚ, ਜਿਹੜਾ ਤੁਸੀਂ ਗਿਣਤੀ ਕਰਦੇ ਹੋ। ਤੇ ਤੁਸੀਂ 80 ਬਾਈ 100 ਦੇ ਪੰਡਾਲ, ਇੱਕ ਮੈਰਿਜ ਪੈਲੇਸ ਦੇ ਇੱਕ 80 ਬਾਈ 100 ਦੇ ਲਾਉਨ ਦੇ ਵਿੱਚ ਇਕੱਠ ਕਰਕੇ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਜੀ ਜਨ ਸੈਲਾਬ ਆ ਗਿਆ, ਜਨ ਸੈਲਾਬ ਆ ਗਿਆ, ਪੰਜਾਬ ਉਮੜ ਆਇਆ। ਯਾਰ ਉੱਥੇ ਤਾਂ ਬੰਦੇ ਹੀ 2000 ਨਹੀਂ ਬਹਿੰਦਾ ਤੇ ਤੁਸੀਂ ਉਹਨੂੰ ਬਹੁਤ ਵੱਡਾ ਇਕੱਠ ਦੱਸੀ ਜਾਂਦੇ ਹੋ। ਸੋ ਗੱਲ ਨੂੰ ਚੰਗੀ ਨਹੀਂ ਲੱਗਦੀ ਕਿ ਸ਼ੋਭਦੀਆਂ ਨਹੀਂ ਇਹ ਚੀਜ਼ਾਂ ਕਿ ਤੁਸੀਂ ਇਸ ਲੈਵਲ ਦੀ ਰਾਜਨੀਤੀ। ਹੁਣ ਮਸਲਾ ਕਿੱਥੇ ਹੈ? ਮਸਲਾ ਇਸ ਗੱਲ ਤੇ ਅੜ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਨੋਂ ਰੋਕਣਾ ਸੀ ਸਾਰਿਆਂ ਨੇ ਰਲ ਕੇ, ਕਿਉਂਕਿ ਪਤਾ ਸੀ ਕਿ ਬੰਦੇ ਪ੍ਰਧਾਨ ਬਣ ਗਏ ਜਦੋਂ, ਤਾਂ ਉਦੋਂ ਬਾਅਦ ਪਾਰਟੀ ਦਾ ਇੱਕ ਜਿਹੜੀ ਹੈ ਹਵਾ ਬਣਨੀ ਹੈ। ਫਿਰ ਇੱਕ ਹੋਰ ਸੱਚ ਮੇਰੇ ਗੱਲ ਯਾਦ ਆਈ, ਪਰਮਿੰਦਰ ਸਿੰਘ ਢੀਂਡਸਾ ਕਹਿੰਦੇ ਨੇ, ਕਹਿੰਦੇ ਜੀ ਰੋਡ ਸ਼ੋਅ ਨੂੰ ਕਾਹਦੇ ਵਾਸਤੇ ਕੀਤਾ ਵਿਸਾਖੀ ਦੇ ਮੌਕੇ ਤੇ, ਐਡੀ ਕਿਹੜੀ ਜੰਗ ਜਿੱਤ ਕੇ ਆਏ ਨੇ? ਉਹ ਭਾਈ, ਉਹ ਵਿਸਾਖੀ ਦਾ ਤਿਉਹਾਰ ਹੈ, ਖਾਲਸੇ ਦਾ ਤਿਉਹਾਰ ਹੈ, ਪਹਿਲੀ ਗੱਲ। ਦੂਜੀ ਗੱਲ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਨੇ, ਹਰ ਵਾਰੀ ਹੁੰਦਾ ਹੈ। ਯੂਥ ਅਕਾਲੀ ਦਲ ਨੇ ਉਹਦਾ ਪ੍ਰੋਗਰਾਮ ਕੀਤਾ, ਆਪਦੇ ਪ੍ਰਧਾਨ ਨੂੰ ਸਨਮਾਨ ਕੀਤਾ ਤੇ ਉਹਦਾ ਰੋਡ ਸ਼ੋਅ। ਤੁਹਾਡੇ ਤੋਂ ਤਾਂ ਜਦੋਂ ਸੱਤਾ ਸੀ ਉਦੋਂ ਨਹੀਂ ਕਦੇ ਐਡਾ ਰੋਡ ਸ਼ੋਅ ਕੱਢਿਆ ਗਿਆ। ਉਹ ਤਾਂ ਫੇਰ ਹਲੇ ਆਪੋਜੀਸ਼ਨ 'ਚ ਸਾਰੀਆਂ ਪਾਰਟੀਆਂ ਘੇਰੀ ਬੈਠੀਆਂ ਨੇ ਉਸ ਇਨਸਾਨ ਨੂੰ, ਤਾਂ ਵੀ ਉੱਥੇ ਅੱਜ ਜਿਹੜੇ ਮਜ਼ਬੂਤੀ ਨਾਲ ਜਿਹੜਾ ਯੂਥ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੋ ਕੇ ਉੱਥੇ ਲੜਾਈ ਲੜ ਰਿਹਾ ਹੈ ਤੇ ਉੱਥੇ ਉਹ ਕਾਨਫਰੰਸ ਬੜੀ ਸਕਸੈਸਫੁਲ ਹੋਈ। 5-5, 7-7 ਕਿਲੋਮੀਟਰ ਪਿੱਛੇ ਲੋਕ ਖੜੇ ਰਹੇ।
ਤੇ ਇੰਨਾ ਵਧੀਆ ਮਾਹੌਲ ਬਣਿਆ ਹੋਇਆ ਸੀ। ਭਾਈ, ਤੁਹਾਡੇ ਤੋਂ ਸੱਤਾ ਦੇ ਟਾਈਮ ਤੇ ਨਹੀਂ ਇੰਨੇ ਇਕੱਠ ਕਦੇ ਕੀਤੇ ਗਏ, ਜਦੋਂ ਸੱਤਾ ਦੇ ਪੂਰੀ ਚੜ੍ਹਦੀ ਕਲਾ 'ਚ ਮੁੱਖ ਮੰਤਰੀ ਕਹਾਉਂਦੇ ਸੀ ਤੁਸੀਂ। ਸੋ ਗੱਲ ਇਹ ਹੈ, ਗੱਲ ਉਦੋਂ ਕਰੋ ਜਦੋਂ ਆਪਣੀਆਂ ਲੱਤਾਂ ਭਾਰ ਝੱਲਦੀਆਂ ਹੋਣ, ਜਦੋਂ ਤੁਹਾਡੇ 'ਚ ਦਮ ਹੋਵੇ ਕਿ ਤੁਸੀਂ ਭਾਈ ਆਹ ਚੀਜ਼ ਅਸੀਂ ਕਰ ਸਕਦੇ ਹਾਂ। ਤੁਸੀਂ ਯਾਰ ਕੱਲਾ ਬੋਲਣ ਤੋਂ ਇਲਾਵਾ, ਹੁਣ ਸਾਰਿਆਂ ਦਾ ਇਹ ਮਸਲਾ ਹੋਇਆ ਪਿਆ ਵੀ ਯਾਰ ਪਾਰਟੀ ਦੇ ਵਿੱਚ ਪਾਰਟੀ ਚੱਲ ਪਈ, ਅਹੁਦੇਦਾਰ ਵੀ ਬਣ ਜਾਣਗੇ, ਅਸੀਂ ਤਾਂ ਪਾਰਟੀ ਤੋਂ ਬਾਹਰ, ਕਿਉਂਕਿ ਅਸੀਂ ਪਾਰਟੀ ਦੇ ਮੈਂਬਰ ਹੀ ਨਹੀਂ। ਕੀ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ, ਤੁਸੀਂ ਸਵਾਲ ਕਰਦੇ ਨੇ ਬਹੁਤ ਸਾਰੇ, ਯਾਲੀ ਸਾਹਿਬ ਵੀ, ਹੋਰ ਵੀ ਬਹੁਤ ਸਾਰੇ ਬੋਲਦੇ ਨੇ, ਕੀ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਕਿਹਾ ਨਹੀਂ ਸੀ ਕਿ ਭਾਈ ਪਰਚੀਆਂ ਆ ਕੇ ਲੈ ਕੇ ਜਾਓ? ਜਦੋਂ ਤੁਸੀਂ ਅੱਜ ਉੱਥੋਂ ਗੱਲ ਕਰਦੇ ਹੋ ਕਿ ਉਸ ਫਸੀਲ ਤੋਂ ਫੈਸਲੇ ਹੋਏ, ਉਸ ਫਸੀਲ ਦੇ ਫੈਸਲਿਆਂ ਨੂੰ ਗੱਲ ਕਰਦੇ ਹੋ, ਆ ਮੈਂ Video ਪਾਈ ਹੈ, ਉਹਦੇ ਤੇ ਤੁਸੀਂ ਜਿਹੜੀ ਪਿਛਲੇ ਦਿਨ ਇੱਕ Video ਸ਼ੇਅਰ ਕੀਤੀ ਹੈ ਗਿਆਨੀ ਰਘਬੀਰ ਸਿੰਘ ਜੀ ਦੀ, ਉਹਨਾਂ ਨੇ ਉਚੇਚੇ ਤੌਰ ਤੇ ਕਿਹਾ, ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਇਹ ਨਿਗਰਾਨ ਕਮੇਟੀ ਹੈ, ਚਲੋ ਤੁਸੀਂ ਭਰਤੀ ਕੀਤੀ ਹੈ, ਤੁਸੀਂ ਆਪਦਾ ਗੱਲ ਕਰ ਰਹੇ ਹੋ, ਤੁਸੀਂ ਕਹਿੰਦੇ 16 ਲੱਖ ਦੀ ਭਰਤੀ ਹੋ ਗਈ, ਕਿੱਥੇ ਹੋ ਗਈ? 16 ਲੱਖ ਪਰਚੀਆਂ ਲੈ ਗਏ, ਕਾਪੀਆਂ ਜਦੋਂ ਭਰਤੀ ਹੋ, ਕਿਹਨੂੰ ਦਿਓਗੇ, ਕਿੱਥੇ ਜਮ੍ਹਾਂ ਕਰਾਓਗੇ, ਕਿਹਦੀ ਗੱਲ ਕਰੋਗੇ? ਉਹਨਾਂ ਨੇ ਤਾਂ ਨਾਲੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨੀ ਹੈ। ਤੁਸੀਂ ਕਿਹਦੀ ਭਰਤੀ ਕਰ ਰਹੇ ਹੋ ਜੀ? ਸ਼੍ਰੋਮਣੀ ਅਕਾਲੀ ਦਲ ਤਾਂ ਭਰਤੀ ਕਰਨੀ ਹੈ, ਤੁਸੀਂ ਤਾਂ ਨਵਾਂ ਦਲ ਖੜਾ ਕਰਨ ਦੀ ਗੱਲ ਕਰ ਰਹੇ ਹੋ। ਤੇ ਅੱਜ ਸਵਾਲ ਬਹੁਤ ਵੱਡੇ ਨੇ। ਅੱਜ ਤੁਸੀਂ ਇਸ ਚੀਜ਼ ਤੇ ਆ ਕੇ ਖੜ ਗਏ ਕਿ ਯਾਰ ਹੁਣ ਇਹਨਾਂ ਦੇ ਨਾ ਕਰੈਕਟਰ ਅਸੈਸੀਨੇਸ਼ਨ, ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਕਰਦੀ, ਦੂਜੀਆਂ ਪਾਰਟੀਆਂ ਕਰਦੀਆਂ ਸੀਆਂ, ਹੁਣ ਤੁਸੀਂ ਉਹ ਹਾਲਾਤਾਂ ਦੇ ਉੱਪਰ ਆ ਗਏ ਕਿ ਤੁਸੀਂ ਵੀ ਉਹਨਾਂ ਚੀਜ਼ਾਂ ਚੋਂ ਨਿਕਲੇ ਹੋਏ ਹੋ। ਅੱਜ ਸਾਡਾ ਇੱਕ ਲੀਡਰ ਜਿਹੜੇ ਸੰਗਰੂਰ ਦਾ, ਉਹ ਕਹਿੰਦਾ ਜੀ ਲੀਡਰਸ਼ਿਪ ਨੂੰ ਹੁਣ ਪ੍ਰਵਾਨਿਤ ਨਹੀਂ ਹੈਗੀ। ਤੁਸੀਂ ਸਾਰੇ ਬਹੁਤ ਵੱਡਾ ਰੌਲਾ ਪਾਉਂਦੇ ਹੋ ਮੀਡੀਆ 'ਚ ਜਾ ਕੇ, ਆ ਗਰਗ ਸਾਹਿਬ ਹੋਰੀ, ਦੂਜੇ ਤੀਜੇ ਜਿਹੜੇ ਹੈਗੇ ਨੇ, ਕਿ ਜੀ ਲੀਡਰਸ਼ਿਪ ਪ੍ਰਵਾਨਿਤ ਨਹੀਂ। ਵਾਕਈ ਲੀਡਰਸ਼ਿਪ ਜੇ ਪ੍ਰਵਾਨਿਤ ਨਹੀਂ, ਉਹਨਾਂ ਲੀਡਰਾਂ ਸਭ ਤੋਂ ਪਹਿਲੇ ਨੰਬਰ ਤੇ ਤੁਹਾਡਾ ਹੀ ਨਾਂ ਆਉਂਦਾ ਹੈ ਕਿ ਤੁਸੀਂ ਪ੍ਰਵਾਨਿਤ ਨਹੀਂ ਹੈਗੇ ਹੋ। ਭਾਈ, ਤੁਸੀਂ ਚਾਰ ਚਾਰ ਇਲੈਕਸ਼ਨਾਂ ਲੜ ਕੇ ਇੱਕ ਵਾਰ ਜਿੱਤੇ ਹੋ, ਤੇ ਉਦੋਂ ਜਿੱਤੇ ਹੋ ਜਦੋਂ ਪੂਰਨ ਰੂਪ 'ਚ, ਉਦੋਂ ਹਾਰੇ ਹੋ ਜਦੋਂ ਪੂਰਨ ਰੂਪ 'ਚ ਹਵਾ ਹੁੰਦੀ ਸੀ ਪਾਰਟੀ ਦੀ। ਤੇ ਅੱਜ ਤੁਸੀਂ ਉਹ ਗੱਲਾਂ ਕਰਦੇ ਹੋ, ਵਾਕਈ ਸਹੀ ਗੱਲ ਹੈ ਕਿ ਪ੍ਰਵਾਨਿਤ ਤੁਸੀਂ ਨਹੀਂ ਹੋ, ਤਾਂ ਹੀ ਪਾਰਟੀ ਨੇ ਸੋਚਿਆ ਕਿ ਇਹਨਾਂ ਨੂੰ ਪਾਸੇ ਕੀਤਾ ਜਾਵੇ। ਤੁਸੀਂ ਪ੍ਰਵਾਨਿਤ ਚਿਹਰੇ, ਨਵੇਂ ਚਿਹਰੇ ਆਉਣ ਦਿਓ, ਤੁਸੀਂ ਆਪ ਮੰਗ ਕਰਦੇ ਹੋ ਨਵੇਂ ਚਿਹਰੇ ਆਉਣੇ ਚਾਹੀਦੇ ਨੇ। ਮੈਂ ਤਾਂ ਕਹਿਣਾ ਨਵੇਂ ਚਿਹਰੇ, ਜਦੋਂ ਨਵਿਆਂ ਨੂੰ ਵਾਰੀ ਆਉਂਦੀ ਤੁਸੀਂ ਲੱਤਾਂ ਖਿੱਚਣ ਲੱਗ ਜਾਂਦੇ ਹੋ, ਤੁਸੀਂ ਤਾਂ ਮਦਦ ਹੀ ਨਹੀਂ ਕਰਦੇ। ਪਾਰਟੀ ਦੇ ਜਿਹੜੇ ਨਵੇਂ ਚਿਹਰੇ ਜਦੋਂ ਪੈਦਾ ਹੁੰਦੇ ਨੇ, ਤੁਸੀਂ ਉਹਨਾਂ ਦੀ ਦੱਬ ਕੇ ਮੁਖਾਲਫਤ ਕਰਦੇ ਹੋ, ਜ਼ੋਰ ਲਾ ਕੇ ਮੁਖਾਲਫਤ ਕਰਦੇ ਹੋ। ਜਦੋਂ ਕੋਈ ਚਿਹਰਾ ਨਵਾਂ ਉੱਠਣ ਲੱਗਦਾ, ਤੁਸੀਂ ਉਹਨੂੰ ਦੱਬਣ ਦੀ ਕੋਸ਼ਿਸ਼ ਕਰਦੇ ਹੋ। ਮੈਨੂੰ ਇੱਕ ਚੀਜ਼ ਮੈਂ ਹਰ ਵਾਰ ਪੁੱਛਦਾ ਕਿ 50 ਸਾਲਾਂ 'ਚ ਢੀਂਡਸਾ ਪਰਿਵਾਰ ਜਾਂ ਤੁਸੀਂ ਲੀਡਰਸ਼ਿਪ ਜਿਹੜੀ ਵੱਡੀ ਕਹਾਉਂਦੇ ਹੋ, ਮੈਨੂੰ ਦਿਖਾਓ ਕਿ ਇੱਕ ਲੀਡਰ ਜਿਹੜਾ ਪੈਦਾ ਕੀਤਾ ਹੋਵੇ ਜਿਹੜਾ ਕਹੇ ਕਿ ਅਕਾਲੀ ਦਲ ਨੂੰ ਸੰਭਾਲ ਸਕਦਾ ਹੈ। ਤੁਹਾਡੇ ਵੱਲੋਂ ਕਿਹੜਾ ਪੈਦਾ ਕੀਤਾ ਗਿਆ? ਜੇ ਪਾਰਟੀ ਕੋਈ ਪੈਦਾ ਕਰਦੀ ਹੈ, ਉਹਦੀਆਂ ਤੁਸੀਂ ਲੱਤਾਂ ਵੱਢਣ ਤੇ ਹੋ ਜਾਂਦੇ ਹੋ। ਸੋ ਅੱਜ ਸਾਰਿਆਂ ਦਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਅਸੀਂ ਆਪਣੀ ਨਵਾਂ ਦਲ ਖੜਾ ਕਰ ਲਈਏ। ਹੁਣ ਉਹ ਪਿੱਛੇ ਜਿਹੇ ਇੱਕ ਬਿਆਨ ਵੀ ਚੱਲ ਪਿਆ, ਐਲੀ ਸਾਹਿਬ ਤਾਂ ਕਹਿੰਦੇ ਅਸੀਂ ਤਾਂ ਭਰਤੀ ਕਰਕੇ ਅਕਾਲ ਤਖਤ ਸਾਹਿਬ ਨੂੰ ਦੇਣੀ ਹੈ।
ਤੇ ਵਡਾਲਾ ਸਾਹਿਬ ਕਹਿੰਦੇ ਅਸੀਂ ਨਵੀਂ ਪਾਰਟੀ ਖੜ੍ਹੀ ਕਰਨੀ ਹੈ। ਭਾਈ, ਆਪ 'ਚ ਸਹਿਮਤੀ ਤਾਂ ਕਰ ਲਓ, ਗੱਲਬਾਤ ਤਾਂ ਕਰ ਲਓ ਤੁਸੀਂ ਕਿ ਕਰਨਾ ਕੀ ਹੈ। ਸੋ ਇਸ ਕਰਕੇ ਸਿਰਫ ਇੱਕੋ ਹੀ ਮਕਸਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਹੈ। ਮੈਂ ਪੰਜਾਬੀਆਂ ਨੂੰ, ਪੰਜਾਬ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਮਝੋ ਇਹਨਾਂ ਦੀਆਂ ਕਿਹੜੀਆਂ ਚਾਲਾਂ ਨੇ, ਕਿਹੜੇ ਲੋਕ ਆਪਣੇ ਨਿੱਜੀ ਮਫਾਦਾਂ ਲਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਉਹ ਕਮਜ਼ੋਰ ਕਰਨ ਤੇ ਲੱਗੇ ਹੋਏ ਨੇ। ਪਰ ਇਹ ਨਾ ਕਮਜ਼ੋਰ ਹੋਇਆ, ਨਾ ਹੋਣਾ। ਪਹਿਲਾਂ ਵੀ ਬੜੇ ਵਾਰੀ ਅਕਾਲੀ ਦਲ ਬਣੇ, ਪਹਿਲਾਂ ਵੀ ਬੜੇ ਵਾਰੀ ਇਹ ਜਿਹੜੀਆਂ ਜੇ ਕਹੀਏ ਵਖਰੇਵੇਂ ਹੋਏ, ਪਹਿਲਾਂ ਵੀ ਬੜੇ ਵਾਰੀ ਵਿਰੋਧਤਾ ਹੋਈਆਂ ਤੇ ਉਹ ਜਿਹੜੀਆਂ ਨੇ ਉਹਨਾਂ ਚੋਂ ਫੇਰ ਅਕਾਲੀ ਦਲ ਤਕੜਾ ਹੋ ਕੇ ਨਿਕਲਦਾ ਤੇ ਚੜ੍ਹਦੀ ਕਲਾ ਦੇ ਵਿੱਚ ਆਉਂਦਾ ਤੇ ਸਰਕਾਰ ਬਣਾਉਂਦਾ ਤੇ ਪੰਜਾਬੀਆਂ ਦੀ, ਪੰਜਾਬ ਦੀ ਸੇਵਾ ਕਰਦਾ ਹੈ। ਸੋ ਮੇਰੀ ਬੇਨਤੀ ਹੈ, ਹੁਣ ਤਾਂ ਤੁਸੀਂ ਇਹ ਹਾਲਾਤਾਂ ਤੇ ਨਿੱਜੀ ਮਫਾਦਾਂ ਤੋਂ, ਜਿਹੜੇ ਨਿੱਜੀ ਕਿਸੇ ਦੇ ਤੰਜ ਕੱਸਣ ਵਾਲੇ ਜਾਂ ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਤੱਕ ਪਹੁੰਚਣ ਦੀ ਨੌਬਤ ਤੇ ਆ ਗਏ, ਬੜੀ ਬੇਸ਼ਰਮੀ ਵਾਲੀ ਗੱਲ ਹੈ ਇਹ। ਕਿਰਪਾ ਕਰਕੇ ਇਹ ਤੋਂ ਬਚੋ ਤੇ ਲੋਕੋ ਸਮਝੋ, ਇਹਨਾਂ ਲੋਕਾਂ ਨੂੰ ਸਮਝੋ ਕਿ ਇਹਨਾਂ ਦੀ ਮੈਂਟਲ ਲੈਵਲ ਕਿੱਥੇ ਪਹੁੰਚ ਗਿਆ।